ਜਿਨ੍ਹਾਂ ਧੀਆਂ ਨੂੰ ਕੁੱਖਾਂ ਵਿੱਚ ਮਾਰਦੇ ਹੋ, ਅੱਜ ਧੀਆਂ ਹੀ ਨਾਂ ਚਮਕਾਉਣ ਲੱਗੀਆਂ। ਤੀਰ ਅੰਦਾਜ਼ੀ ਤੇ ਕੀ ਬੈਡਮਿੰਟਨ, weight lifting ਵਿੱਚ ਵੀ ਜ਼ੋਰ ਦਿਖਾਉਣ ਲੱਗੀਆਂ। ਬੱਬੂ ਮੂਣਕਾ ਰੱਬ ਮਿਹਰ ਕਰੇ ਉਹਨਾਂ ਧੀਆਂ ਤੇ, ਨਾ ਮਾਪਿਆਂ ਦਾ ਜ਼ੋਰ ਰੁਸ਼ਨਾਉਣ ਲੱਗੀਆਂ, ਨਾ ਮਾਪਿਆਂ ਦਾ ਜ਼ੋਰ ਰੁਸ਼ਨਾਉਣ।
ਕੀਤੀ ਹੈ। ਅਕਾਊਂਟਸ ਦਾ 1 ਸਾਲ ਦਾ ਕੋਰਸ ਕੀਤਾ ਸੀ ਔਰ ਸੀਟੀਟੀ ਕੋਰਸ ਇੱਕ ਕੀਤਾ ਸੀ।
ਜੀ।
ਉਸ ਤੋਂ ਬਾਅਦ ਮੇਰਾ karate first dan black belt ਦਾ ਆ ਔਰ ਨਾਲ ਹੀ weight lifting ਦਾ ਮੇਰੇ ਗੇਮ ਹੈ।
ਅੱਛਾ ਜੀ।
ਦੀ ਮੈਂ ਸ਼ੁਰੂਆਤ 3 ਸਾਲ ਪਹਿਲਾਂ ਕੀਤੀ ਸੀ ਔਰ ਕੋਈ ਟ੍ਰੇਨਰ ਮੈਨੂੰ ਨਹੀਂ ਮਿਲਿਆ ਇਸ ਸਾਈਡ ਤੇ।
ਅੱਛਾ ਜੀ। ਅੱਛਾ ਜੀ।
ਮੈਂ ਹੌਲੀ ਹੌਲੀ YouTube ਤੋਂ ਦੇਖ ਕੇ ਸ਼ੁਰੂ ਕਰਨਾ ਸ਼ੁਰੂ ਕੀਤਾ ਔਰ ਕੁਝ gym ਜਾ ਕੇ ਥੋੜੀ ਬਹੁਤ ਖੁਦ ਪ੍ਰੈਕਟਿਸ ਕਰਦੀ ਰਹੀ ਮੈਂ ਔਰ gym ਟ੍ਰੇਨਰ ਨੂੰ ਵੀ ਕੁਝ ਇੰਨਾ ਜ਼ਿਆਦਾ ਨਹੀਂ ਪਤਾ ਸੀ, ਪਰ ਮੈਂ ਖੁਦ ਹੀ
ਠੀਕ ਹੈ ਜੀ। ਜੀ। ਜਿਨ੍ਹਾਂ ਧੀਆਂ ਨੂੰ ਕੁੱਖਾਂ ਵਿੱਚ ਮਾਰਦੇ ਹੋ, ਅੱਜ ਧੀਆਂ ਹੀ ਨਾਂ ਚਮਕਾਉਣ ਲੱਗੀਆਂ। ਤੀਰ ਅੰਦਾਜ਼ੀ ਤੇ ਕੀ ਬੈਡਮਿੰਟਨ, weight lifting ਵਿੱਚ ਵੀ ਜ਼ੋਰ ਦਿਖਾਉਣ ਲੱਗੀਆਂ। ਬੱਬੂ ਮੂਣਕਾ ਰੱਬ ਮਿਹਰ ਕਰੇ ਉਹਨਾਂ ਧੀਆਂ ਤੇ, ਨਾ ਮਾਪਿਆਂ ਦਾ ਜ਼ੋਰ ਰੁਸ਼ਨਾਉਣ ਲੱਗੀਆਂ, ਨਾ ਮਾਪਿਆਂ ਦਾ ਜ਼ੋਰ ਰੁਸ਼ਨਾਉਣ ਲੱਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ Harpreet Singh munak ਤੁਹਾਡਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਆਪਣੇ ਚੈਨਲ ਉੱਤੇ ਨਵੇਂ ਤੋਂ ਨਵਾਂ ਚਿਹਰਾ ਲੈ ਕੇ ਆਉਂਦੇ ਹਾਂ, ਜਿਨ੍ਹਾਂ ਨੇ ਸਮਾਜ ਖਾਤਰ, ਆਪਣੇ ਪਰਿਵਾਰਾਂ ਖਾਤਰ ਕੁਛ ਨਾ ਕੁਛ ਨਵਾਂ ਕੀਤਾ ਹੁੰਦਾ। ਇਸੇ ਸੂਚੀ ਦੇ ਤਹਿਤ ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਨੇੜੇ ਦਸੂਹਾ ਦੇ ਨੇੜੇ ਪਿੰਡ ਪੈਂਦਾ ਹੈਗਾ ਨਰਾਇਣਗੜ੍ਹ। ਨਰਾਇਣਗੜ੍ਹ ਵਿਖੇ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇੱਕ ਛੋਟੀ ਜਿਹੀ ਉਮਰ ਦੇ ਵਿੱਚ weight lifting ਖੇਤਰ ਵਿੱਚ ਬੜਾ ਵੱਡਾ ਨਿਮਾਣਾ ਖੱਟਿਆ ਹੈਗਾ, ਨਾਮ ਬਣਾਇਆ ਹੈਗਾ ਆਪਣੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਹੈ ਮੈਡਮ ਸੁਖਜਿੰਦਰ ਕੌਰ ਜੀ। ਸੁਖਜਿੰਦਰ ਕੌਰ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਰੰਗ ਟੀਵੀ ਦਾ ਬਹੁਤ ਬਹੁਤ ਧੰਨਵਾਦ।
ਮੈਮ, ਆਪਾਂ ਅੱਜ ਗੱਲ ਕਰਾਂਗੇ ਤੁਹਾਡੇ weight lifting ਦੇ ਖੇਤਰ ਬਾਰੇ, ਤੁਹਾਡੀ ਪੜ੍ਹਾਈ ਬਾਰੇ, ਤੁਹਾਡੇ ਪਰਿਵਾਰ ਬਾਰੇ।
ਜੀ ਸਰ।
ਸਾਨੂੰ ਪਹਿਲਾਂ ਤੁਸੀਂ ਦੱਸੋ ਕਿ ਤੁਹਾਡੇ ਫੈਮਿਲੀ ਵਿੱਚ ਕੌਣ ਕੌਣ?
ਸਰ, ਮੇਰੀ ਫੈਮਿਲੀ ਵਿੱਚ ਮੇਰੀ ਮਦਰ ਫਾਦਰ ਐਗਰੀਕਲਚਰ ਦਾ ਕੰਮ ਕਰਦੇ ਆ।
ਜੀ। ਜੀ।
ਮੇਰਾ ਬ੍ਰਦਰ ਹੈ ਛੋਟਾ, ਮੈਰਿਡ ਹੈ ਔਰ ਉਹ ਹੈ ਇਟਲੀ ਵਿੱਚ ਇਸ ਟਾਈਮ ਔਰ ਭਾਬੀ ਮੇਰੀ ਇੱਕ ਹੈ ਔਰ ਬੱਚੇ ਦੋ ਉਹਨਾਂ ਦੇ।
ਜੀ। ਜੀ। ਅੱਛਾ ਜੀ।
ਇਹ ਸਾਰੇ ਨਾਰਾਇਣਗੜ੍ਹ ਪਿੰਡ ਵਿੱਚ ਰਹਿੰਦੇ ਆ।
ਜੀ। ਤੇ ਮੈਡਮ, ਤੁਸੀਂ ਆਪਣੀ ਪੜ੍ਹਾਈ ਬਾਰੇ ਵੀ ਸਾਨੂੰ ਜ਼ਿਕਰ ਕਰੋ, ਕਿੱਥੇ ਤੱਕ ਤੁਸੀਂ ਪੜ੍ਹਾਈ ਕੀਤੀ ਹੈਗੀ ਆ?
ਸਰ, ਮੈਂ ਗ੍ਰੈਜੂਏਸ਼ਨ ਕੀਤੀ ਹੈ, ਅਕਾਊਂਟਸ ਦਾ 1 ਸਾਲ ਦਾ ਕੋਰਸ ਕੀਤਾ ਸੀ ਔਰ ਸੀਟੀਟੀ ਕੋਰਸ ਇੱਕ ਕੀਤਾ ਸੀ।
ਜੀ।
ਉਸ ਤੋਂ ਬਾਅਦ ਮੇਰਾ karate first dan black belt ਦਾ ਆ।
ਅੱਛਾ ਜੀ।
ਔਰ ਨਾਲ ਹੀ weight lifting ਦਾ ਮੇਰੇ ਗੇਮ ਹੈ।
ਅੱਛਾ ਜੀ। ਅੱਛਾ ਮੈਡਮ, ਜਿੱਦਾਂ ਕਿ ਆਪਾਂ ਛੋਟੇ ਹੁੰਦੇ ਸੋਚਦੇ ਹਾਂ ਕਿ ਮੈਂ ਇੰਜੀਨੀਅਰ ਬਣਾ ਜਾਂ ਮੈਂ ਡਾਕਟਰ ਬਣਾ ਜਾਂ ਮੈਂ ਪਾਇਲਟ ਬਣਾ, ਫਿਰ ਤੁਹਾਡੇ ਦਿਮਾਗ 'ਚ ਇਹ ਕਿਵੇਂ ਆਇਆ ਕਿ ਤੁਸੀਂ weight lifter ਬਣਨਾ?
ਸਰ, ਮੈਨੂੰ ਸਪੋਰਟਸ ਬਹੁਤ ਪਸੰਦ ਸੀ।
ਜੀ।
ਔਰ ਮੇਰੀ ਫੈਮਿਲੀ 'ਚ ਕੋਈ ਵੀ ਸਪੋਰਟਸ ਪਰਸਨ ਨਹੀਂ ਹੈ।
ਅੱਛਾ ਜੀ।
ਤਾਂ ਉਹਨਾਂ ਨੂੰ, ਫੈਮਿਲੀ ਨੂੰ ਜ਼ਿਆਦਾ ਪਤਾ ਵੀ ਨਹੀਂ ਹੈ ਇਸ ਚੀਜ਼ ਬਾਰੇ।
ਜੀ।
ਬਟ ਮੈਨੂੰ ਸੀ ਕਿ ਮੈਂ ਕਰਨਾ ਹੈ, ਕੁਝ ਕਰਨਾ ਆ ਸਪੋਰਟਸ 'ਚ, ਮੈਂ ਕਿਤੇ ਵੀ ਅੱਗੇ ਨਿਕਲਣਾ ਆ।
ਅੱਛਾ ਜੀ।
ਹੌਲੀ ਹੌਲੀ ਕਰਦੇ ਕਰਦੇ ਬਸ ਮੈਂ weight lifting ਦਾ ਮੈਂ ਥੋੜ੍ਹਾ ਬਹੁਤ ਦੇਖਿਆ, ਮੈਨੂੰ ਪਸੰਦ ਆ ਗਿਆ ਔਰ ਬਸ ਮੈਂ ਇੱਦਾਂ ਹੀ ਸ਼ੁਰੂ ਥੋੜ੍ਹਾ ਥੋੜ੍ਹਾ ਕਰ ਦਿੱਤਾ।
ਤੇ ਤੁਸੀਂ ਸ਼ੁਰੂਆਤ ਕਦੋਂ ਕੀਤੀ weight lifting ਦੀ?
ਸਰ, weight lifting ਦੀ ਮੈਂ ਸ਼ੁਰੂਆਤ 3 ਸਾਲ ਪਹਿਲਾਂ ਕੀਤੀ ਸੀ।
ਅੱਛਾ ਜੀ।
ਔਰ ਕੋਈ ਟ੍ਰੇਨਰ ਮੈਨੂੰ ਨਹੀਂ ਮਿਲਿਆ ਇਸ ਸਾਈਡ ਤੇ।
ਅੱਛਾ ਜੀ।
ਮੈਂ ਹੌਲੀ ਹੌਲੀ YouTube ਤੋਂ ਦੇਖ ਕੇ ਸ਼ੁਰੂ ਕਰਨਾ ਸ਼ੁਰੂ ਕੀਤਾ।
ਠੀਕ ਹੈ ਜੀ।
ਔਰ ਕੁਝ gym ਜਾ ਕੇ ਥੋੜ੍ਹੀ ਬਹੁਤ ਖੁਦ ਪ੍ਰੈਕਟਿਸ ਕਰਦੀ ਰਹੀ ਮੈਂ।
ਜੀ।
ਔਰ gym ਟ੍ਰੇਨਰ ਨੂੰ ਵੀ ਕੁਝ ਇੰਨਾ ਜ਼ਿਆਦਾ ਨਹੀਂ ਪਤਾ ਸੀ, ਪਰ ਮੈਂ ਖੁਦ ਹੀ workout ਉੱਥੇ ਵੀ ਕਰਦੀ ਰਹੀ ਹਾਂ।
ਅੱਛਾ ਜੀ। ਯਾਨੀ ਕਿ ਤੁਹਾਡੇ ਅੰਦਰ ਜਨੂੰਨ ਸੀਗਾ ਕਿ ਮੈਂ ਇੱਕ weight lifting ਬਣਨਾ।
ਜੀ ਸਰ।
ਤੇ ਜਦੋਂ ਪਹਿਲੀ ਵਾਰ ਜਦੋਂ weight lifting ਦੀ ਸ਼ੁਰੂਆਤ ਕੀਤੀ, ਕਿੰਨੇ ਕਿਲੋ ਭਾਰ ਤੋਂ ਸ਼ੁਰੂ ਕੀਤੀ ਸੀ?
ਸਰ, ਮੈਂ 50 ਕਿਲੋ ਭਾਰ ਤੋਂ ਸ਼ੁਰੂ ਕੀਤਾ ਸੀਗਾ ਔਰ ਮੈਂ ਹੌਲੀ ਹੌਲੀ ਵਧਾ ਰਹੀ ਹਾਂ। ਕੁਝ ਮੈਨੂੰ ਇੰਜਰੀ ਹੋ ਗਈ ਜਿਹਦੀ ਕਰਕੇ ਹੁਣ ਮੈਂ ਨਹੀਂ ਕਰ ਪਾ ਰਹੀ ਜ਼ਿਆਦਾ।
ਜੀ।
ਬਟ ਮੇਰਾ ਹੈ ਟਾਰਗੇਟ ਕਿ ਵੱਧ ਤੋਂ ਵੱਧ ਮੈਂ ਕਰ ਸਕਾਂ।
ਠੀਕ ਹੈ ਜੀ। ਤੇ ਇੱਕ ਵਧੀਆ weight lifting ਜਦੋਂ ਤੁਸੀਂ ਸ਼ੁਰੂਆਤ ਕਰ ਲਈ ਕਰਨ ਦੀ, ਪਹਿਲੀ ਵਾਰੀ ਆਪਾਂ weight ਕਿਹੜੇ ਪਿੰਡ ਦੀ ਧਰਤੀ ਤੇ ਚੱਕਿਆ ਸੀ? ਜੇ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕਿ ਮੈਂ ਕਿੰਨਾ ਚੱਕਿਆ ਸੀਗਾ।
ਐਕਚੁਅਲੀ ਸਰ, ਮੈਨੂੰ ਪਿੰਡ ਦਾ ਨਾਮ ਨਹੀਂ ਯਾਦ, ਟਾਂਡਾ ਵਾਲੀ ਸਾਈਡ, ਟਾਂਡਾ ਰਾਮਸਾਈ ਵਾਲੀ ਸਾਈਡ ਪਿੰਡ ਸੀ ਕੋਈ।
ਅੱਛਾ ਜੀ।
ਉੱਥੇ ਮੈਂ 45 kg ਚੱਕਿਆ ਸੀਗਾ ਪਹਿਲੇ।
ਅੱਛਾ, 45 ਕਿਲੋ ਤੁਸੀਂ ਚੱਕਿਆ ਸੀਗਾ।
ਹਾਂਜੀ।
ਜਦੋਂ ਪਹਿਲੀ ਵਾਰ ਤੁਸੀਂ weight ਚੱਕਿਆ ਦਰਸ਼ਕਾਂ ਦੇ ਸਾਹਮਣੇ, ਉਸ ਟਾਈਮ ਤੇ ਸਾਨੂੰ ਕਿਹੋ ਜਿਹਾ ਮਹਿਸੂਸ ਹੋਇਆ? ਕਿਉਂਕਿ ਖੇਡ ਮੇਲਿਆਂ ਵਿੱਚ ਇੱਕ ਕੁੜੀ ਦਾ weight ਚੱਕਣਾ ਸਾਡੇ ਸਮਾਜ ਲੋਕ ਸਹੀ ਨਹੀਂ ਮੰਨਦੇ ਹੈਗੇ, ਸਾਡੇ ਜੋ ਸਮਾਜ ਦੇ ਵਿੱਚ।
ਨਹੀਂ ਸਰ, ਉਸ ਪਿੰਡ 'ਚ ਮੈਨੂੰ ਬਹੁਤ ਸਨਮਾਨ ਮਿਲਿਆ, ਬਜ਼ੁਰਗ ਲੋਕਾਂ ਨੇ ਬਹੁਤ ਪਸੰਦ ਕੀਤਾ ਕਿ ਅੱਜ ਦੇ ਟਾਈਮ 'ਚ ਮੁੰਡੇ ਕੋਈ ਭਾਰ ਵਾਲਾ ਮਤਲਬ ਭਾਰ ਨਹੀਂ ਚੱਕਦੇ।
ਜੀ। ਜੀ।
ਪਹਿਲੇ ਬਜ਼ੁਰਗ ਪੱਥਰ ਚੱਕਦੇ ਸੀਗੇ।
ਜੀ ਜੀ, ਪੱਥਰ ਚੱਕਦੇ ਦੇ ਮੋਢੇ ਨਾਲ ਲਾ ਕੇ।
ਉਹ ਉਸ ਚੀਜ਼ ਨੂੰ ਪਸੰਦ ਕਰਦੇ ਸੀ, ਪਰ ਅੱਜ ਦੇ ਟਾਈਮ 'ਚ ਕੋਈ ਵੀ ਮੁੰਡਾ ਵੀ ਇੱਦਾਂ ਦਾ ਮਤਲਬ ਕੋਈ ਨਹੀਂ ਕਰਦਾ ਹੈਗਾ ਕਿ ਜਿਹਦੇ 'ਚ ਉਹ weight ਚੱਕੇ ਕਿਸੇ ਵੀ ਤਰੀਕੇ ਦਾ।
ਜੀ। ਕਿਉਂਕਿ ਅੱਜ ਕੱਲ੍ਹ ਸਾਡੀ ਨੌਜਵਾਨੀ ਬਹੁਤ ਕੁਰਾਹੇ ਪੈ ਗਈ ਹੈਗੀ ਆ।
ਹਾਂਜੀ।
ਤੇ ਇਹ ਗੇਮਾਂ ਵੱਲ ਦੇ ਪਾਸੇ ਨੂੰ ਲੋਕੀ ਆ ਕੇ ਨਹੀਂ ਰਾਜੀ ਹੈਗੇ, ਮੋਬਾਈਲਾਂ ਵਾਲੇ ਹੀ ਆ ਰਹੇ ਆ।
ਬਿਲਕੁਲ ਬਿਲਕੁਲ ਸਰ।
ਤੇ ਜਿੰਨੀ ਕੁ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਨੂੰ ਵੀ ਜਾ ਰਹੀ ਹੈਗੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਸਰ, ਨਸ਼ਿਆਂ ਦੇ ਵੱਲ ਜਾਣ ਦਾ ਮੇਨ ਇੱਕ ਇਹ ਹੈ ਕਿ ਜਿੰਨੇ ਲੋਕ ਅੱਜ ਦੇ ਟਾਈਮ 'ਚ ਬਾਹਰ ਚਲੇ ਗਏ ਆ, ਬੱਚਿਆਂ ਨੂੰ ਫਰੀ 'ਚ ਪੈਸਾ ਮਿਲ ਰਿਹਾ ਹੈ।
ਜੀ। ਜੀ।
ਉਹਨਾਂ ਨੂੰ ਮਿਹਨਤ ਦਾ ਪਤਾ ਨਹੀਂ ਹੈਗਾ।
ਜੀ।
ਨਾਮ ਕਮਾਉਣਾ ਤਾਂ ਦੂਜੇ ਬੱਚੇ ਨੂੰ ਅਗਰ ਕਿਸੇ ਚੀਜ਼ ਦੀ ਵੈਲਿਊ ਪਤਾ ਹੋਊਗੀ ਤਾਂ ਤਦ ਹੀ ਉੱਤੇ ਕੰਮ ਕਰੇਗਾ।
ਜੀ।
ਜਦ ਫ੍ਰੀ 'ਚ ਸਾਰਾ ਕੁਝ ਮਿਲ ਰਿਹਾ ਤਾਂ ਕਿੱਧਰ ਨਿਕਲਣਾ?
ਜੀ।
ਉਹ ਲੋੜ ਤੋਂ ਜ਼ਿਆਦਾ ਆਉਣ ਨਾਲ ਵੀ ਬੱਚੇ ਦੇ ਦਿਮਾਗ ਖਰਾਬ ਹੋ ਜਾਂਦੇ ਨੇ, ਤਾਂ ਉਹ ਨਹੀਂ ਸੰਭਾਲ ਸਕ ਰਹੇ ਇਸ ਚੀਜ਼ ਨੂੰ।
ਜੀ ਜੀ ਜੀ। ਅੱਛਾ, ਆਪਾਂ ਹੁਣ ਫੇਰ weight lifting ਵੱਲ ਨੂੰ ਆ ਜਾਈਏ ਕਿ ਜਦੋਂ ਤੁਸੀਂ ਪਹਿਲੀ ਵਾਰੀ weight lifting weight ਚੱਕ ਕੇ ਆਪਣੇ ਜਿਹੜਾ ਟਾਂਡਾ ਰਾਮਸਾਹੀ ਦੇ ਲਾਗੇ ਛਾਗੇ ਤੁਸੀਂ ਚੱਕਿਆ ਸੀਗਾ, ਜਦੋਂ ਪਹਿਲੀ ਵਾਰੀ ਚੱਕ ਕੇ ਤੁਹਾਨੂੰ ਉੱਥੋਂ ਸਨਮਾਨਿਤ ਲੈ ਕੇ ਘਰ ਆਏ, ਉਦੋਂ ਘਰ ਦਾ ਕਿਹੋ ਜਿਹਾ ਮਾਹੌਲ ਸੀਗਾ?
ਮਤਲਬ ਬੜੇ ਖੁਸ਼ ਹੋਏ ਸੀ ਸਾਰੇ।
ਅੱਛਾ ਜੀ।
ਬਹੁਤ ਸਾਰਾ ਉਹਨਾਂ ਨੇ ਸਨਮਾਨ ਕੀਤਾ, ਮਤਲਬ ਜੋ ਕਮੇਟੀ ਨੇ ਕੀਤਾ ਉਹ ਤਾਂ ਕੀਤਾ, ਲੇਕਿਨ ਪਬਲਿਕ ਨੇ ਬਹੁਤ ਇੱਜ਼ਤ ਦਿੱਤੀ ਸੀ, ਬਹੁਤ ਦਿੱਤੀ ਸੀ।
ਪਬਲਿਕ ਨੇ ਇੱਜ਼ਤ ਦਿੱਤੀ ਹੈ ਨਾ। ਤੇ ਮੈਮ, ਜਦੋਂ ਆਪਾਂ weight ਚੱਕਣ ਦੀ ਸ਼ੁਰੂਆਤ ਕਰ ਲਈ ਸੀਗੀ, ਤੇ ਜਦੋਂ ਉੱਥੇ ਆਪਾਂ ਚੱਕਿਆ, ਪਹਿਲੀ ਵਾਰੀ ਜਾ ਕੇ ਚੱਕਿਆ ਸੀਗਾ ਤੇ ਜਾਂ ਫਿਰ ਪਹਿਲਾਂ ਉਸ ਤੋਂ ਪਹਿਲਾਂ ਪ੍ਰੈਕਟਿਸ ਕੀਤੀ ਸੀਗੀ?
ਜੀ ਸਰ। ਨਹੀਂ ਸਰ, ਪ੍ਰੈਕਟਿਸ ਤਾਂ ਕੀਤੀ ਸੀ ਨਾ, ਪ੍ਰੈਕਟਿਸ ਤਾਂ ਕਰਦੀ ਰਹੀ ਮੈਂ 3 ਸਾਲ ਤੱਕ।
ਜੀ। ਕਿੰਨੇ ਕੁ ਟਾਈਮ ਪ੍ਰੈਕਟਿਸ ਕੀਤੀ ਸੀ?
3 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ, ਮਤਲਬ ਡੇਲੀ ਪ੍ਰੈਕਟਿਸ ਹੁੰਦੀ ਆ।
ਅੱਛਾ ਜੀ। ਤੇ ਮੈਡਮ, ਇੱਕ ਵਧੀਆ weight lifter ਬਣਨ ਵਾਸਤੇ ਖੁਰਾਕ ਕਿਹੋ ਜਿਹੀ ਚਾਹੀਦੀ ਹੈ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਜਾਣਕਾਰੀ ਵੀ ਦਿਓ, ਤਾਂ ਜੋ ਜੇਕਰ ਕੋਈ ਵੀ ਵੀਰ ਭੈਣ ਤੁਹਾਡੀ ਇਸ ਵੀਡੀਓ ਤੋਂ ਸੇਧ ਲੈ ਕੇ ਇੱਕ ਵਧੀਆ weight lifter ਬਣਨਾ ਚਾਹਵੇ ਤੇ ਉਹ ਕਿਹੋ ਜਿਹੀ ਖੁਰਾਕ ਖਾਵੇ?
ਸਰ, ਹੈਲਦੀ ਡਾਈਟ ਕੋਈ ਵੀ ਲੈ ਲਓ, ਅਨਹੈਲਦੀ ਕੁਛ ਨਾ ਖਾਓ। ਫਾਸਟ ਫੂਡ ਤਾਂ ਬਿਲਕੁਲ ਨਹੀਂ, ਜੰਕ ਫੂਡ ਬਿਲਕੁਲ ਨਹੀਂ, ਔਰ ਬਸ ਆਪਣਾ ਜੋ ਵੀ ਹੈ ਨਾਰਮਲ। ਦੁੱਧ ਤਾਂ ਜ਼ਰੂਰੀ ਆ। ਲੋਕ ਡਾਕਟਰ ਬੋਲਦੇ ਕਿ ਦੁੱਧ ਨਹੀਂ ਪੀਣਾ, ਮੇਰਾ ਖੁਦ ਦਾ ਐਕਸਪੀਰੀਅੰਸ ਵੀ ਹੈ, ਨਾਈਟ ਟਾਈਮ ਤੁਸੀਂ ਸੌਣ ਤੋਂ ਪਹਿਲਾਂ ਅਗਰ ਦੁੱਧ ਲੈਂਦੇ ਹੋ ਨਾ, ਬੈਸਟ ਹੈ।
ਪ੍ਰੋਟੀਨ ਚਾਹੀਦਾ ਨਾ। ਜੀ। ਜੀ।
ਤੁਹਾਨੂੰ ਕੋਈ ਪ੍ਰੋਟੀਨ ਵਗੈਰਾ ਲੈਣ ਦੀ ਜ਼ਰੂਰਤ ਨਹੀਂ ਹੈਗੀ।
ਜੀ।
ਤੁਸੀਂ ਆਪਣੀ ਘਰ ਦੀ ਡਾਈਟ ਲਓ। ਨਾਨ ਵੈਜ ਖਾਂਦੇ ਹੋ ਤਾਂ ਆਪਣਾ ਦੇਸੀ ਘੀ ਅਗਰ ਮਿਲਦਾ ਹੈ ਤਾਂ, ਮਾਰਕੀਟ ਵਾਲਾ ਨਹੀਂ, ਉਹਦੇ ਵੀ, ਹਾਂਜੀ, ਉਹਦੇ ਵੀ ਸਾਈਡ ਇਫੈਕਟ ਹੈ ਮਾਰਕੀਟ ਵਾਲੇ ਤੇ ਵੀ।
ਜੀ। ਜਿਹੜਾ ਘਰ ਦਾ ਹੋਵੇ। ਜੀ। ਮਾਰਕੀਟ ਦਾ ਪਤਾ ਨਹੀਂ ਕੀ ਪਾ ਕੇ ਦਿੱਤਾ ਹੋਣਾ।
ਬਿਲਕੁਲ।
ਜੀ ਜੀ ਜੀ। ਅੱਛਾ ਮੈਡਮ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ, ਤਾਂ ਜੋ ਕੋਈ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਵਾਂਗੂ ਇੱਕ ਵਧੀਆ weight lifter ਬਣਨਾ ਚਾਹਵੇ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸ਼ੌਂਕ ਦੀ ਗੱਲ ਹੈ ਨਾ।
ਜੀ।
ਅਗਰ ਕਿਸੇ ਵੀ ਚੀਜ਼ ਨੂੰ ਕਰਨ ਦਾ, ਜ਼ਰੂਰੀ ਨਹੀਂ weight lifter ਹੀ, ਕਿਸੇ ਵੀ ਚੀਜ਼ ਨੂੰ ਕਰਨ ਲਈ ਸਭ ਤੋਂ ਪਹਿਲਾਂ ਸ਼ੌਂਕ ਹੋਣਾ ਜ਼ਰੂਰੀ ਹੈ, ਫਿਰ ਹੀ ਉਹਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ।
ਜੀ। ਜੀ।
ਪਹਿਲਾਂ ਖੁਦ ਦਾ ਡੈਡੀਕੇਸ਼ਨ ਔਰ ਬਾਅਦ 'ਚ ਹੀ ਕੋਈ ਹੈਲਪ ਕਰ ਸਕਦਾ ਸਾਡੀ।
ਜੀ। ਦੋਸਤੋ, ਇਹ ਸਨ ਸਾਡੇ ਨਾਲ ਮੈਡਮ ਸ਼ਰਨਜੀਤ ਕੌਰ, ਜਿਨ੍ਹਾਂ ਨੇ weight lifting ਖੇਤਰ ਵਿੱਚ ਆਪਣੇ ਸ਼ਹਿਰ ਦਸੂਹਾ ਦਾ, ਪਿੰਡ ਆਪਣੇ ਦਾ ਨਰਾਇਣਗੜ੍ਹ ਦਾ ਨਾਮ ਰੋਸ਼ਨ ਕੀਤਾ ਹੈਗਾ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਸਾਡੀ ਇਸ ਵੀਡੀਓ ਨੂੰ ਵੀ ਤੁਸੀਂ ਪਿਆਰ ਦਿਓਗੇ। ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
Thank you so much, ਧੰਨਵਾਦ ਜੀ।
ਠੀਕ ਹੈ ਜੀ। ਮੈਡਮ ਸੁਖਜਿੰਦਰ ਕੌਰ ਸੀ, ਜਿਨ੍ਹਾਂ ਨੇ ਆਪਣੇ ਸ਼ਹਿਰ ਦਸੂਹਾ ਦਾ ਤੇ ਆਪਣੇ ਪਿੰਡ ਨਰਾਇਣਗੜ੍ਹ ਦਾ ਨਾਮ ਕਾਫੀ ਰੋਸ਼ਨ ਕੀਤਾ ਹੈਗਾ weight lifting ਦੇ ਖੇਤਰ ਵਿੱਚ। ਮੈਂ ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you so much.
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you.